ਜਿਹੜਾ ਬੱਧਾ ਚੱਟੀ ਨਾਲ ਵੀ ਬਾਣੀ ਪੜ੍ਹੇਗਾ, ਖਾਲੀ ਉਹ ਵੀ ਨਹੀਂ ਜਾਂਦਾ। ਭਾਈ ਵੀਰ ਸਿੰਘ ਜੀ ਨੇ ਲਿਖਿਆ, ਕਹਿੰਦੇ ਕਿਉਂ ਨਹੀਂ ਜਾਂਦਾ? ਪੜ੍ਹਦਾ ਬਾਣੀ ਪਿਆ, ਮਨ ਨਹੀਂ ਜੁੜਿਆ, ਪਰ ਆਈ ਗੁਰੂ ਸਾਹਿਬ ਦੇ ਮੁਖ ਚੋਂ ਹੈ, ਮੁਖ ਚੋਂ ਆਉਣ ਕਰਕੇ ਇਹਦੇ ਪਾਪ ਧੋ ਕੇ ਜਾਂਦੀ ਹੈ, ਛੱਡਣੀ ਨਹੀਂ। ਪਰ ਆਹ ਅਰਦਾਸ ਕਰਨੀ ਹੈ, ਮੈਨੂੰ ਰੰਗ ਕਦੋਂ ਲੱਗੇ? ਰੰਗ ਕੀ? ਸ਼ਾਹ ਦੌਲਾ ਫਕੀਰ, ਦੇਖੋ ਸਿੱਖ ਨਹੀਂ, ਉਹ ਰੰਗ ਕਸ਼ਮੀਰ ਗਏ ਮਹਾਰਾਜ, ਉੱਥੋਂ ਮੇਲ ਹੋਇਆ ਇਹ ਸ਼ਾਹ ਦੌਲਾ ਫਕੀਰ ਦੀ। ਤੇ ਸ਼ਾਹ ਦੌਲਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਦੀ ਵਡਿਆਈ ਕੀਤੀ, ਯਾ ਹਰ ਪੀਰ ਨੇ ਦੀਨ ਦੁਨੀਆ ਦੇ, ਤੇ ਚੇਲਿਆਂ ਨੇ ਗੁੱਸਾ ਵੀ ਕੀਤਾ, ਐਡੀ ਵਡਿਆਈ ਦੇ ਦਿੱਤੀ। ਸ਼ਾਹ ਦੌਲਾ ਦੀ ਬੜੀ ਮਾਨਤਾ ਸੀ। ਉਹਨਾਂ ਨੇ ਕਿਹਾ ਦੋਵਾਂ ਜਹਾਨਾਂ ਦਾ ਪੀਰ। ਅੱਜ ਜਿਹੜੇ ਛੇਵੇਂ ਗੁਰੂ ਨਾਨਕ ਆਏ ਨੇ, ਇਹ ਦੋਵਾਂ ਜਹਾਨਾਂ ਦੇ ਪੀਰ ਨੇ, ਇੱਥੋਂ ਦੇ ਵੀ ਉੱਥੋਂ ਦੇ ਵੀ। ਗੁਰੂ ਹਰਗੋਬਿੰਦ ਸਾਹਿਬ ਨੇ ਵੀ ਵਡਿਆਈ ਦਿੱਤੀ ਵੀ ਸ਼ਾਹ ਦੌਲਾ ਰੱਬ ਦਾ ਮੌਲਾ ਵੀ ਇਹ ਮੌਲਿਆ ਫਕੀਰ ਹੈ। ਆਖੋ ਸਤਨਾਮ। ਉਹ ਮੌਲਾ ਦਾ ਰੂਪ ਹੈ। ਅੱਜ ਮੈਂ ਤੁਹਾਡੇ ਕੋਲੋਂ ਵਿਧਵਾ ਬੀਬੀਆਂ ਦੀ ਸੇਵਾ, ਸਰਾਵਾਂ ਦੀ, ਕੋਈ ਹੋਰ ਹਸਪਤਾਲਾਂ ਦੀ, ਤੇ ਸ਼ਾਹ ਦੌਲਾ ਜੀ ਦਾ ਵੀ ਉਹ ਸਰਕਲ ਸੀ। ਨਦੀਆਂ ਦੇ ਉੱਤੇ ਪੁਲ ਬਣਾ ਦਿੰਦੇ ਸੀ, ਸੰਗਤ ਨਾਲ ਬੜੀ ਅਟੈਚ ਸੀ। ਉਦੋਂ ਇਹ ਚੀਜ਼ਾਂ ਬਹੁਤ ਲੋੜ ਸੀ, ਹੁਣ ਤੇ ਪੁਲ ਪਲ ਚੱਲ ਪਏ ਸੀ। ਨਦੀਆਂ ਤੇ ਪੁਲ ਬਣਾਉਣੇ, ਸੰਗਤਾਂ ਨੂੰ ਨਾਲ ਲੈ ਕੇ ਜੋ ਸੰਗਤਾਂ ਨੇ ਮਾਇਆ ਦੇਣੀ ਉਹਦੇ ਤੇ ਵਰਤਣੀ, ਅਨੇਕਾਂ ਹਜ਼ਾਰਾਂ ਰਾਹਗੀਰਾਂ ਦਾ ਰਾਹ ਸੌਖਾ ਹੋ ਜਾਏ, ਉਹਨਾਂ ਦੇ ਸਫ਼ਰ ਘਟ ਜਾਣ। ਜਿੱਥੇ ਮੈਂ ਆਉਣਾ ਚਾਹੁੰਦਾ, ਸ਼ਾਹ ਦੌਲਾ ਫਕੀਰ ਇੱਕ ਗੁਰਸਿੱਖ ਕੋਲੋਂ ਰੋਜ਼ ਸੁਖਮਨੀ ਸਾਹਿਬ ਜੀ ਦਾ ਪਾਠ ਸਰਵਨ ਕਰਦੇ। ਆਖੋ ਸਤਨਾਮ। ਉਹ ਸੁਣਦਾ।
ਰੋਜ਼ ਸਰਵਨ ਕਰਨਾ। ਹੁਣ ਰੰਗ ਲਾਏ ਕੀ ਹੈ? ਆਏ ਸਰਵਨ ਕਰਨ ਤੋਂ ਬਾਅਦ ਸਿੱਖ ਦੇ ਗੋਡੇ ਫੜ ਲੈਣੇ। ਸਿੱਖਾ, ਤੇਰਾ ਧਰਮ ਹੋਰ ਏ, ਮੇਰਾ ਹੋਰ ਏ। ਆਖੋ ਸਤਨਾਮ। ਮੈਂ ਮੁਸਲਮਾਨ, ਤੂੰ ਸਿੱਖ ਹੈ। ਆ ਸੁਖਮਨੀ ਸਾਹਿਬ ਸੁਣਾਉਣੀ ਮੈਨੂੰ ਬੰਦ ਨਾ ਕਰਨੀ। ਕਹਿ ਦਿਓ ਗੱਜ ਕੇ ਸਤਨਾਮ। ਆ ਰੰਗ ਹੈ, ਆ ਭੁੱਖ। ਗੁਰੂ ਕੇ ਸਿੱਖਾਂ, ਇਹ ਸੁਖਮਨੀ ਸਾਹਿਬ ਸਰਵਨ ਕਰਾਉਣੀ ਮੈਨੂੰ ਬੰਦ ਨਾ ਕਰ ਦਈਂ। ਕਿਉਂ? ਮੇਰੇ ਵੀ ਖਲੇਰੇ ਬੜੇ ਐ। ਜਦੋਂ ਤੋਂ ਤੂੰ ਮੈਨੂੰ ਇਹ ਕਲਾਮ ਸੁਣਾਉਣੀ ਆਰੰਭ ਕੀਤੀ ਏ, ਮੇਰੇ ਜਿੰਨੇ ਖਲੇਰੇ ਨੇ, ਕਈ ਜਗ੍ਹਾ ਪੁੱਲ ਬਣ ਰਹੇ ਸੀ ਵੱਡੀਆਂ ਵੱਡੀਆਂ ਨਦੀਆਂ ਤੇ। ਉਹ ਉਸ ਵੇਲੇ ਤੇ ਰਾਜੇ ਮਹਾਰਾਜੇ ਨਹੀਂ ਸੀ ਉਹ ਕੰਮ ਕਰ ਸਕਦੇ ਜਿਹੜੇ ਸ਼ਾਹ ਦੌਲਾ ਜੀ ਨੇ ਪਰਉਪਕਾਰ ਦੇ ਕੀਤੇ। ਤੇ ਸਿੱਖ ਨੂੰ ਗੋਡਾ ਫੜ ਕੇ ਕਹਿੰਦੇ ਛੱਡੀਂ ਨਾ, ਇਹ ਸੁਣਾਈ ਜਾਈ ਮੈਨੂੰ ਰੋਜ਼। ਕਿਉਂ? ਜਿੰਨੀ ਜਗ੍ਹਾ ਤੇ ਇਹ ਸੇਵਾ ਦੇ ਖਲੇਰੇ ਚੱਲ ਰਹੇ ਐ, ਜਦੋਂ ਦੀ ਮੈਂ ਇਹ ਕਲਾਮ ਤੇਰੇ ਕੋਲੋਂ ਰੋਜ਼ ਬਹਿ ਕੇ ਰੰਗ ਵਿੱਚ ਸਰਵਨ ਕਰਦਾ ਵਾਂ, ਮੈਨੂੰ ਇੰਜ ਲੱਗਦਾ ਜਿਵੇਂ ਅੱਲਾ ਸਾਰੀਆਂ ਸੇਵਾਵਾਂ ਤੇ ਪਹਿਰੇ ਦਿੰਦਾ ਵੈ, ਵਿਘਨ ਪੈਂਦਾ ਹੀ ਕੋਈ ਨਹੀਂ। ਆ ਰੰਗ ਹੈ,
ਸਤਿ ਸ੍ਰੀ ਅਕਾਲ।
ਆ ਰੰਗ ਹੈ, ਆ ਰੰਗ ਹੈ। ਇੱਕ ਮੁਸਲਮਾਨ ਹੋ ਕੇ ਵੀ ਰੰਗ ਲੱਗਾ। ਮੈਨੂੰ ਸੁਣਾਉਣੀ ਨਾ ਬੰਦ ਕਰ। ਉਦੋਂ ਕੋਈ ਨਾ ਮੋਬਾਈਲ ਤੇ ਨਾ ਟੇਪਾਂ ਤੇ ਨਾ ਕੋਈ ਰਿਕਾਰਡਿੰਗ ਮਸ਼ੀਨ, ਕੋਈ ਸੁਣਾਵੇ ਤੇ ਸੁਣ, ਨਾਲ ਨਾਲ ਪੜ੍ਹਿਓ ਜੀ। ਮਨ ਗੁਰਾਂ ਦੀ ਬਾਣੀ ਦੇ ਨਾਲ ਰੰਗ ਲੈ, ਦੁੱਖ ਸਾਰੇ ਕੱਟੇ ਜਾਣਗੇ।
ਮਨ ਗੁਰਾਂ ਦੀ ਬਾਣੀ ਨਾਲ ਰੰਗ ਲੈ, ਦੁੱਖ ਸਾਰੇ ਕੱਟੇ ਜਾਣਗੇ।
ਸਾਰੀਆਂ ਭੈਣਾਂ, ਮਨ ਗੁਰਾਂ ਆਹਾ ਦੁੱਖ ਦੋ ਵਾਰੀ, ਮਨ ਗੁਰਾਂ ਆਹਾ। ਲਾਇਓ ਪ੍ਰਮਾਣ।
ਜਿਸ ਸਿਮਰਤ ਦੁਖ ਸਭ ਜਾਏ,
ਵਾਹਿਗੁਰੂ ਵਾਹਿਗੁਰੂ।
ਜਿਸ ਸਿਮਰਤ ਦੁਖ ਸਭ ਜਾਏ, ਨਾਮ ਰਤਨ ਵਸੇ ਮਨ ਆਏ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਸਾਧੂ ਜਨ ਰਾਮ ਰਸਨ ਵਖਾਣੀ। ਜਪ ਮਨ ਮੇਰੇ ਗੋਬਿੰਦ ਕੀ ਬਾਣੀ।
ਮਨ ਗੁਰਾਂ ਦੀ ਬਾਣੀ ਦੇ ਨਾਲ ਰੰਗ ਲੈ, ਦੁੱਖ ਸਾਰੇ ਕੱਟੇ
ਜਾਣਗੇ।
ਮਨ ਗੁਰਾਂ
ਦੀ ਬਾਣੀ ਦੇ ਨਾਲ ਰੰਗ ਲੈ, ਦੁੱਖ ਸਾਰੇ ਕੱਟੇ ਜਾਣ।
ਸਾਰੀਆਂ ਭੈਣਾਂ ਮਨ ਗੁਰਾਂ ਦੁੱਖ ਓਹੋ ਮਨ ਗੁਰਾਂ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਅਨੰਦ ਸੁਣੋ ਵਡ ਭਾਗੀ ਹੋ, ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਦੁਖ ਰੋਗ ਸੰਤਾਪ ਉਤਰੇ, ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਓਹੋ ਮਨ ਗੁਰਾਂ ਦੀ ਬਾਣੀ ਦੇ ਨਾਲ ਰੰਗ
ਦੁੱਖ ਸਾਰੇ ਕੱਟੇ ਜਾਣਗੇ।
ਮਨ ਗੁਰਾਂ ਦੀ
ਬਾਣੀ ਦੇ ਨਾਲ ਰੰਗ ਲੈ, ਦੁੱਖ ਸਾਰੇ ਕੱਟੇ ਜਾਣਗੇ।
ਮਨ ਗੁਰਾਂ ਦੀ ਓ ਹੋ ਹੋ ਮਨ ਗੁਰਾਂ ਦੀ। ਗੁਰੂ ਕੇ ਸਿੱਖਾ ਇਹ ਬਾਣੀ ਸਰਵਨ ਕਰਾਉਣੀ ਮੈਨੂੰ ਛੱਡ ਨਾ ਦੇਈਂ। ਜਦੋਂ ਦਾ ਤੂੰ ਇਹ ਸਰਵਨ ਕਰਾਉਣਾ, ਸਾਰੀ ਜਗ੍ਹਾ ਅੱਲਾ ਦਾ ਪਹਿਰਾ ਲੱਗ ਜਾਂਦਾ, ਜਿੱਥੇ ਜਿੱਥੇ ਸੇਵਾ ਚੱਲ ਰਹੀ। ਵਿਘਨ ਨਾਸ਼। ਮੈਂ ਮਾੜਾ ਜਿਹਾ ਇਸ਼ਾਰਾ ਦੇਣਾ। ਸ਼ਾਹ ਦੌਲਾ ਦਾ ਚੇਲਾ ਸੀ ਜਹਾਂਗੀਰ। ਜਹਾਂਗੀਰ ਬਾਦਸ਼ਾਹ ਨਹੀਂ, ਉਹਦਾ ਚੇਲੇ ਦਾ ਨਾਂ ਆਇਆ ਜਹਾਂਗੀਰ। ਤਾਕਤ ਇੰਨੀ ਸੀ, ਰਿੱਧੀ ਸਿੱਧੀ ਇੰਨੀ, ਕਰਾਮਾਤ ਇੰਨੀ ਸੀ, ਕਦੀ ਕਦੀ ਸ਼ੇਰ ਦੀ ਸਵਾਰੀ ਕਰਨੀ। ਆਖੋ Satnam. ਤਾਕਤ ਇੰਨੀ ਸੀ, ਰਿੱਧੀ ਸਿੱਧੀ ਦੀ ਤਾਕਤ ਇੰਨੀ ਸੀ, ਕਰਾਮਾਤ ਦੀ ਤਾਕਤ ਇੰਨੀ ਸੀ, ਜੀਂਦੇ ਸੱਪ ਨੂੰ ਸੋਟੀ ਵਾਂਗੂ ਬਣਾ ਕੇ ਤੇ ਤੁਰਨਾ। ਆਖੋ ਸਤਨਾਮ। ਜੀਂਦੇ ਸੱਪ ਨੂੰ ਹੱਥ 'ਚ। ਮੈਂ ਸਿਰਫ ਕਿਉਂ ਤੁਹਾਨੂੰ ਇਹ ਦੋ ਗੱਲਾਂ ਦੱਸੀਆਂ? ਇੰਨਾ ਕੁਝ ਹੁੰਦਿਆਂ ਵੀ ਜੋ ਠੰਡਕ ਬਾਣੀ ਵਿੱਚ ਹੈ ਉਹ ਕਿਧਰੇ ਹੋਰ ਹੈ ਹੀ ਨਹੀਂ, ਹੈ ਹੀ ਨਹੀਂ। ਇੱਕ ਹਾਂ,
ਸ੍ਰੀ ਅਕਾਲ।
ਇੱਕ ਸ਼ਾਹ ਦੌਲਾ ਤੇ ਪਰ ਇਹਦੀ ਉਹਦਾ ਚੇਲਾ ਹੀ ਇੰਨੀ ਤਾਕਤ ਰੱਖਣ ਵਾਲਾ ਸੀ, ਪਰ ਵੇਖੋ ਤਾਂ ਵੀ ਅਨੁਭਵ ਹੈ। ਕਰਾਮਾਤਾਂ ਰਾਖੀ ਨਹੀਂ ਕਰਦੀਆਂ, ਆ ਚੀਜ਼ਾਂ ਰਾਖੀ ਨਹੀਂ ਕਰਦੀਆਂ, ਆ ਗੁਰੂ ਦੀਆਂ ਕਲਾਮਾਂ, ਗੁਰੂ ਦੀ ਬਾਣੀ, ਇਹਦੇ ਤੋਂ ਪਰੇ ਕੁਝ ਨਹੀਂ। ਆਖੋ ਸਤਨਾਮ। ਕਿਸੇ ਚੀਜ਼ ਦੀ ਅਹਿਮੀਅਤ ਪਤਾ ਹੋਏਗੀ ਤੇ ਰੰਗ ਲੱਗੇਗਾ। ਘਟਾਓ ਦੂਜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਨੂੰ ਰੰਗ ਲੱਗਣ ਹੀ ਨਹੀਂ ਦਿੰਦੀਆਂ, ਨਹੀਂ ਲੱਗਣ ਦਿੰਦੀਆਂ। ਚਲੇ ਜਾਓ ਬੜ ਸਾਹਿਬ, ਇੱਕ ਦਾ ਵੇਖੋ ਕੀ ਇਹਨੇ, ਦੂਜੇ ਦਾ ਵੇਖੋ, ਤੁਹਾਨੂੰ 45 45 ਮਿੰਟ ਘੜੀ ਵੱਲ ਵੇਖਣਾ ਬੀਤ ਜਾਣਗੇ, ਪਤਾ ਹੀ ਨਹੀਂ ਲੱਗੇਗਾ 45 ਮਿੰਟ ਗਏ ਕਿੱਧਰ। ਤੇ ਜ਼ਰੂਰ ਤੋਲੋ ਕਿ 45 ਮਿੰਟਾਂ ਵਿੱਚ ਮੈਨੂੰ ਇੱਕ ਵਾਰੀ ਵੀ ਵਾਹਿਗੁਰੂ ਯਾਦ ਨਹੀਂ ਆਇਆ, ਸਾਰੀ ਦਿਮਾਗ ਦੀ ਬਿਰਤੀ ਉਹ ਬੜ ਸਾਹਿਬ ਵਿੱਚ ਹੀ ਵੜ ਗਈ। ਆਖੋ ਸਤਨਾਮ। ਇਹ ਚੀਜ਼ਾਂ ਰੰਗ ਲਾਉਣ ਤੋਂ ਤੋੜਦੀਆਂ ਲੋੜ ਅਨੁਸਾਰ।
ਜ਼ਰੂਰੀ ਵਰਤੋਂ। ਕਿਸੇ ਦਾ ਫੋਨ ਆਇਆ, ਜ਼ਰੂਰੀ ਗੱਲ ਕਰੋ। ਗੱਲ ਕਰਨ ਵਿੱਚ ਜੇ ਨਿੰਦਿਆ ਸ਼ੁਰੂ ਹੋ ਗਈ, ਚੁਗਲੀ ਸ਼ੁਰੂ ਹੋ ਗਈ, ਜਦੋਂ ਫੋਨ ਬੰਦ ਕਰਨ ਲੱਗੇ ਉੱਥੇ ਆ ਗਿਆ 22 ਮਿੰਟ, 22 ਮਿੰਟ ਨਿੰਦਿਆ ਹੋ ਗਈ, ਇੱਕ ਵਾਰੀ ਵਾਹਿਗੁਰੂ ਯਾਦ ਨਹੀਂ ਆਇਆ, ਕਿੱਥੋਂ ਰੰਗ ਲੱਗੂ? ਦੋਵੇਂ ਧਿਆਨ ਰੱਖਣੇ ਪੈਣਗੇ। ਰੰਗ ਕਰਨ ਵਾਲਿਆਂ ਦੀ ਸੰਗਤ ਵੀ ਕਰਨੀ ਪਏਗੀ, ਅਰਦਾਸਾਂ ਵੀ ਕਰਨੀਆਂ ਪੈਣਗੀਆਂ। ਰੰਗ ਲਾਉਣ ਤੋਂ ਤੋੜਨ ਵਾਲੀਆਂ ਚੀਜ਼ਾਂ ਤੋਂ ਸਾਵਧਾਨ ਵੀ ਰਹਿਣਾ ਪਏਗਾ। ਆਖੋ ਸਤਿਨਾਮ। ਸਾਵਧਾਨ। ਕਿਸੇ ਨੇ ਆਪਣੀ ਇੰਟਰਵਿਊ ਦੀ 35-40 ਮਿੰਟ ਦੀ ਮੈਨੂੰ ਵੀਡੀਓ ਭੇਜੀ ਤੇ 6 ਦਿਨ ਮੈਨੂੰ ਫੋਨ ਕਰਦਾ ਰਿਹਾ, ਸੁਣੀ ਕਿ ਨਹੀਂ, ਸੁਣੀ ਕਿ ਨਹੀਂ। ਮੈਂ ਕਿਹਾ ਮੈਂ 3 ਮਿੰਟ ਲਾਈ ਸੀ, ਨਿੰਦਿਆ ਸੀ ਸਾਰੀ। ਆਖੋ ਸਾਧ ਗੰਦ ਮੰਦ ਸੀ, ਨਿੰਦਿਆ ਚੁਗਲੀ ਸੀ, ਸੁਣੋ ਤੇ ਸਹੀ ਪੂਰੀ। ਮੈਂ ਕੀ ਸੁਣਾ? ਬਾਬੇ ਨੰਦ ਸਿੰਘ ਜੀ ਵਾਲੀ ਪੜ੍ਹਾਈ ਕਰੋ। ਬਾਬਾ ਜੀ ਕਹਿੰਦੇ ਸਾਡੇ ਸਵਾਸ ਇਹਨਾਂ ਚੀਜ਼ਾਂ ਲਈ ਨਹੀਂ। ਆਖੋ ਸਤਨਾਮ। ਸਾਡੇ ਸਵਾਸ ਨਾਮ ਜਪਣ ਲਈ ਮਿਲੇ ਆ, ਇਹਨੂੰ ਸਫਲਾ ਕਰਨ ਲਈ, ਦੂਜੀਆਂ ਚੀਜ਼ਾਂ ਲਈ ਨਹੀਂ। ਬਾਬਾ ਜੀ ਨੇ ਤੇ ਰਾਜੇ ਨੂੰ ਕਹਿ ਦਿੱਤਾ, ਯਾਦਵਿੰਦਰ ਸਿੰਘ ਰਾਜਾ ਪਟਿਆਲੇ ਦਾ ਨਾਨਕਸਰ ਆਇਆ ਤੇ ਚਲੋ ਬਾਬਾ ਜੀ ਨੇ ਟਾਈਮ ਦੇਤਾ, ਇੱਕ ਅੱਧੇ ਮਿੰਟ 'ਚ ਹੀ ਬੁਲਾ ਲਿਆ ਅੰਦਰ। ਜਦੋਂ ਅੰਦਰ 4-5 ਮਿੰਟ ਲੰਘੇ, ਉਦੋਂ ਘੜੀ ਕਿਸੇ ਕਿਸੇ ਕੋਲ ਹੁੰਦੀ ਸੀ, ਹੱਥ ਵਾਲੀ ਘੜੀ, ਉਹ ਵੀ ਨਹੀਂ ਹੁੰਦੀ। ਉਹ ਰਾਜਾ ਸੀ, ਉਹਦੇ ਕੋਲ ਘੜੀ ਸੀ, ਉਹਨੇ 2-3 ਵਾਰੀ ਨਾ ਘੜੀ ਵੇਖੀ। ਹੁਣ ਬਾਬਾ ਜੀ ਦੇ ਸਾਰੀਆਂ ਜੁਗਤੀਆਂ, ਬਾਬਾ ਜੀ ਹੱਸ ਪਏ, ਕਹਿੰਦੇ ਕਾਹਲੀ ਹੈ? ਆਖੋ ਸੱਤ ਕਾਹਲੀ ਹੈ? ਹਾਂਜੀ ਮੈਂ ਲਾਹੌਰ ਜਾਣਾ ਹੈ, ਉਹ ਨਾਨਕਸਰ ਤੋਂ ਲਾਹੌਰ ਜਾਣਾ ਸੀ ਮੈਂ। ਜਾਓ ਫਿਰ, ਪ੍ਰਸ਼ਾਦ ਦਿੱਤਾ। ਉਹ ਵਾਪਸੀ ਵੇਲੇ ਵੀ ਆਇਆ, ਉਹਨੇ ਸੋਚਿਆ ਵੀ ਉਦੋਂ ਵੀ 1 ਮਿੰਟ 'ਚ ਬੁਲਾ ਲਿਆ ਸੀ, ਹੁਣ ਵੀ। ਉਹ 4-5 ਵਾਰੀ ਸੁਨੇਹਾ ਭੇਜਿਆ ਵੀ ਸੁਨੇਹਾ ਦਿਓ, ਯਾਦਵਿੰਦਰ ਸਿੰਘ ਰਾਜਾ ਆਇਆ। 2 ਘੰਟੇ ਬੈਠਾ। ਜਦੋਂ ਛੇਵੀਂ, ਪੰਜਵੀਂ, ਛੇਵੀਂ ਵਾਰੀ ਸੇਵਾਦਾਰ ਕਹਿੰਦਾ ਨਾ ਬਾਬਾ ਨੰਦ ਸਿੰਘ, ਬਾਬਾ ਜੀ 2 ਘੰਟੇ ਹੋ ਗਏ, ਰਾਜਾ ਯਾਦਵਿੰਦਰ ਸਿੰਘ ਉਡੀਕਦਾ ਪਿਆ। ਬਾਬਾ ਜੀ ਦੇ ਮੁੱਖ ਚੋਂ ਨਿਕਲਿਆ, ਸਾਨੂੰ ਨਿਰੰਕਾਰ ਵੱਲੋਂ ਸਵਾਸ ਰਾਜਿਆਂ ਨਾਲ ਗੱਲਾਂ ਕਰਨ ਲਈ ਨਹੀਂ ਮਿਲੇ, ਵਾਹਿਗੁਰੂ ਦਾ ਨਾਮ ਜਪਣ ਲਈ ਮਿਲੇ। ਇਹ ਚੀਜ਼ਾਂ ਪਕੜੋ।
ਸਾਨੂੰ ਜਪਣ ਲਈ ਮਿਲਿਆ, ਦੂਜੀਆਂ ਖੇਡਾਂ ਲਈ ਨਹੀਂ ਮਿਲਿਆ। ਕਿਸੇ ਨੇ ਕਿਹਾ ਬਾਬਾ ਨੰਦ ਸਿੰਘ ਨਾ ਨਾਨਕਸਰ ਗੋਲਕ, ਨਾ ਤਿਜੋਰੀ, ਨਾ ਕੁੜਤੇ ਨੂੰ ਜੇਬਾ, ਨਾ ਬੈਂਕ 'ਚ ਅਕਾਊਂਟ। ਕਮਾਲ ਹੀ ਹੈ ਵੈਸੇ, ਨਾਨਕਸਰ ਵੀ ਕਮਾਲ ਹੀ। ਜਿਹੜੇ ਸੰਤ ਸੇਵੀ ਨਹੀਂ ਹੈ ਥੋੜਾ ਉਹਨਾਂ ਨੂੰ ਭਾਵੇਂ ਤਕਲੀਫ ਹੋ ਰਹੀ ਹੋਏਗੀ, ਪਰ ਬਾਬਾ ਜੀ ਦੀ ਬਰਸੀ ਲੰਘੀ ਹੈ, ਕੋਈ ਮੈਂ ਮਿੱਥ ਕੇ ਨਹੀਂ ਬੈਠਾ। ਉਹ ਗੁਰੂ ਗੋਬਿੰਦ ਸਿੰਘ ਨੂੰ ਕਈ ਵਾਰੀ ਹੁੰਦਾ ਵੀ ਇਹ ਵੀ ਹਾਜ਼ਰੀ ਲੱਗ ਰਹੀ, ਭਗਤ ਦੀ ਵੀ ਲੱਗੇ। ਆਖੋ ਸਤਨਾਮ। ਭਗਤ ਦੀ ਵੀ ਲੱਗੇ ਨਹੀਂ, ਮਤਲਬ ਉਹਨਾਂ ਦੀ ਸੀਸ ਮਿਲੇ। ਕਮਾਲ ਹੀ ਹੈ। 350 ਅਖੰਡ ਪਾਠਾਂ ਦੇ ਭੋਗ ਪੈਣੇ ਇਹ ਬਰਸੀ 'ਚ, ਦੋ ਟਰਨਾਂ 'ਚ। ਇੱਕ ਪਾਠ ਨੂੰ 4 ਪਾਠੀ ਲੱਗਦੇ ਆ, 2 ਘੰਟੇ ਦੀ ਰੋਲ ਹੁੰਦੀ, 8 ਘੰਟੇ ਬਾਅਦ ਰੋਲ ਆਉਂਦਾ, 6 ਘੰਟੇ ਬਾਅਦ ਆ ਜਾਂਦੀ ਚੌਥੇ ਪਾਠੀ ਦੀ। ਹਾਂ, 350 ਪਾਠ ਹੋਣ, ਇੱਕ ਪਾਠ ਨੂੰ 4 ਪਾਠੀ ਲੱਗਣ, 1400 ਪਾਠੀ ਹੋ ਗਿਆ। 3.5 3.5 7 7 1400। ਉਹ ਹੈ ਕਿਤੇ ਕਰਾਮਾਤ? 1400 ਪਾਠੀ ਅਖੰਡ ਪਾਠ ਸਾਹਿਬ ਕਰ ਰਹੇ ਐ, ਮਾਇਆ ਕਿਸੇ ਨੂੰ ਨਹੀਂ ਮਿਲਣੀ। ਆਖੋ ਸਤਨਾਮ। ਭੇਟਾ ਕਿਸੇ ਨਹੀਂ ਲੈਣੀ, ਕਿਸੇ ਇਸ਼ਕ ਚ ਆਇਆ ਹਰ ਕੋਈ ਇਸ਼ਕ ਚ। ਆਖੋ ਸਤਨਾਮ। ਮੇਰੀ ਹਾਜ਼ਰੀ ਲੱਗ ਜੇ ਬਾਬਾ ਜੀ ਦੀ ਬਰਸੀ ਤੇ, ਮੇਰੀ ਹਾਜ਼ਰੀ ਲੱਗ ਜੇ, ਮੇਰੀ ਸਾਲ ਦੀ ਬੈਟਰੀ ਚਾਰਜ ਹੋ ਜਾਣੀ। ਮੈਂ ਗੱਲ ਕਰ ਰਿਹਾ ਸਾਂ ਵਿੱਚੋਂ ਕਿਸੇ ਸੇਵਾਦਾਰ ਕਹਿਤਾ, ਬਾਬਾ ਜੀ ਨਾ ਇੱਥੇ ਗੋਲਕ, ਨਾ ਤਿਜੋਰੀ, ਨਾ ਬੈਂਕ 'ਚ ਖਾਤਾ, ਨਾ ਕੁੜਤੇ ਨੂੰ ਜੇਬਾ, ਮਾਇਆ ਚੜ੍ਹਦੀ ਨਹੀਂ, ਪਹਿਰੇਦਾਰ ਕਿਉਂ ਰੱਖਿਆ? ਬਹੁਤਾ ਤਾਂ ਇਹਨਾਂ ਚੀਜ਼ਾਂ ਦੀ ਰਖਵਾਲੀ ਲਈ ਹੁੰਦਾ ਪਹਿਰੇਦਾਰ। ਬਾਬਾ ਜੀ ਕਹਿੰਦੇ ਅਸੀਂ ਪਹਿਰੇਦਾਰ ਰੱਖਿਆ ਸਵਾਸਾਂ ਦੀ ਰਾਖੀ ਲਈ। ਕਈ ਵੈਸੇ ਆ ਜਾਂਦੇ ਨੇ ਤੇ ਜਦੋਂ ਚਰਚਾ ਫਾਲਤੂ ਕਰਦੇ ਨੇ ਕਿੰਨੇ ਸਵਾਸ ਬਿਰਥਾ ਚਲੇ ਜਾਂਦੇ ਨੇ। ਇਹ ਪਹਿਰੇਦਾਰ ਉਹਨਾਂ ਲਈ ਰੱਖਿਆ ਕਿ ਸਾਡੇ ਸਵਾਸ ਵੱਧ ਤੋਂ ਵੱਧ ਸੰਭਾਲੇ ਜਾਣ। ਇਹ ਜਿੰਨੀਆਂ ਸੰਗਤਾਂ, ਮੇਰੀ ਵੀ ਅਰਦਾਸ ਕਰਿਓ। ਮੈਂ ਦੋਵੇਂ ਗੱਲਾਂ ਕਹਿ ਗਿਆ ਮਾੜੀ ਮਾੜੀਆਂ, ਉਹ ਸਾਨੂੰ ਰੰਗ 'ਚ ਵੀ ਲਿਆਉਣ। ਭੁੱਖ ਲੱਗੇ ਸ਼ਾਹ ਦੋਲੇ ਵਾਂਗੂ ਵੇਖੀ ਭਾਈ ਮੈਨੂੰ ਸੁਣਾਣੀ ਨਾ ਛੱਡ ਦੇਈਂ। ਭੁੱਖ ਲੱਗੇ ਵਜੀਦ ਖਾਂ ਵਾਂਗੂ ਸਾਨੂੰ ਵੀ।
ਤੇ ਦੂਜਾ, ਜਿਹੜੀਆਂ ਚੀਜ਼ਾਂ ਰੰਗ ਲੱਗਣ ਤੋਂ ਤੋੜਦੀਆਂ, ਉਹ ਤੁਸੀਂ ਸੋਚਣਾ, ਮੈਂ ਸੋਚਣਾ, ਆਪਾਂ ਸੋਚਣਾ ਆਪਣੇ ਸਰਕਲ ਨੂੰ ਵੇਖ ਕੇ। ਆਖੋ ਸਤਨਾਮ। ਕੀ ਸਰਕਲ? ਆਓ ਪੜੋ ਇੱਕ ਵਾਰੀ।